ਕੁਝ ਨੇ ਜਿਨ੍ਹਾਂ ਦਾ ਬਰਨਸ ਨੇ, ਜਿਨ੍ਹਾਂ ਦੇ ਉਹ ਤੀਹ ਚਾਲੀ ਪਰਸੈਂਟ ਤੋਂ ਜ਼ਿਆਦਾ ਨੇ, ਤਾਂ ਉਹਨਾਂ ਲਈ ਸਪੈਸ਼ਲ ਇੱਕ ਬਰਨ ਕੇਅਰ ਯੂਨਿਟ ਦੀ ਲੋੜ ਹੈ ਜਾਂ ਆਈਸੀਯੂ ਦੀ ਲੋੜ ਹੈ, ਕਿਉਂਕਿ ਉਹਨਾਂ ਦੇ ਫੇਸ਼ੀਅਲ ਬਰਨਸ ਨੇ, ਤਾਂ ਸਾਹ ਲੈਣ ਦੇ ਵਿੱਚ ਹੋ ਸਕਦਾ ਜਦੋਂ ਸਵੈਲਿੰਗ ਹੋਵੇ ਉਹਨਾਂ ਨੂੰ ਦਿੱਕਤ ਆਉਣੀ ਸ਼ੁਰੂ ਹੋ ਜਾਵੇ। ਤਾਂ ਇਸ ਕਰਕੇ ਉਹਨਾਂ ਦੀ ਬੈਟਰ ਕੇਅਰ ਦੇ ਲਈ ਉਹਨਾਂ ਨੂੰ ਅਸੀਂ ਰਜਿੰਦਰਾ ਹਸਪੀਟਲ ਸ਼ਿਫਟ ਕਰ ਰਹੇ ਹਾਂ, ਛੇ ਪੇਸ਼ੈਂਟ।
ਫੁਲੇਵਾਲ ਏਰੀਆ ਦੀ ਸਾਈਡ ਤੇ ਬਲਾਸਟ ਹੋਇਆ ਸੀਗਾ। ਸਾਡੇ ਕੋਲ ਪਹਿਲਾਂ ਅੱਠ ਆਏ ਸੀਗੇ, ਹੁਣ ਜਸਟ ਨਾਓ ਦੋ ਹੋਰ ਆਏ ਨੇ ਤੇ ਉਹਨਾਂ ਨੂੰ ਹਲੇ ਫਸਟ ਏਡ ਦੇ ਰਹੇ ਹਾਂ। ਪਹਿਲੇ ਅੱਠ ਸਟੇਬਲਾਈਜ਼ ਕਰ ਲਏ ਸੀਗੇ, ਉਹ ਅੱਠਾਂ ਵਿੱਚੋਂ ਪੰਜ ਅਸੀਂ ਰੈਫਰ ਕਰਨੇ ਪਏ, ਫੇਸ਼ੀਅਲ ਬਰਨ ਸੀਗੇ, ਤਿੰਨ ਦਾਖਲ ਕਰ ਲਏ, ਦੋ ਜਸਟ ਨਾਓ ਆਏ ਨੇ, ਉਹਨਾਂ ਦੀ ਫਸਟ ਏਡ ਸ਼ੁਰੂ ਕੀਤੀ ਹੈ।
ਤੇ ਇਹਨੇ ਰਾਵਣ ਬਣਾਉਣ ਦਾ ਕੰਮ ਕਰਦਾ ਹੈਗਾ ਦੁਸ਼ਹਿਰੇ ਦੇ ਮੌਕੇ ਤੇ, ਤੇ ਕੁਝ ਪਟਾਸ ਜਿਹੜੀ ਇਹਦੇ ਅ, ਘਰ ਪਈ ਸੀਗੀ, ਜਿਹਨੂੰ ਅੱਗ ਲੱਗੀ ਤੇ ਜਿਹਦੇ ਕਰਕੇ ਜਿਹੜਾ ਬਲਾਸਟ ਹੋਇਆ। ਤੋਂ ਤਕਰੀਬਨ ਬਾਰਾਂ ਤੇਰਾਂ ਜਿਹੜੇ ਲੋਕ ਨੇ, ਵਿੱਚ ਕੁਝ ਬੱਚੇ ਵੀ ਨੇ, ਉਹ ਇੰਜਰਡ ਨੇ। ਸਾਰੇ ਜਿਹੜੇ ਹੈਗੇ ਨੇ ਅਸੀਂ ਸਿਵਲ ਹਸਪੀਟਲ ਸ਼ਿਫਟ ਕਰਾਤੇ ਨੇ। ਤੇ ਇਹਨੇ ਰਾਵਣ ਬਣਾਉਣ ਦਾ ਕੰਮ ਕਰਦਾ ਹੈਗਾ ਦੁਸ਼ਹਿਰੇ ਦੇ ਮੌਕੇ ਤੇ, ਤੇ ਕੁਝ ਪਟਾਸ ਜਿਹੜੀ ਇਹਦੇ ਅ, ਘਰ ਪਈ ਸੀਗੀ, ਜਿਹਨੂੰ ਅੱਗ ਲੱਗੀ ਤੇ ਜਿਹਦੇ ਕਰਕੇ ਜਿਹੜਾ ਬਲਾਸਟ ਹੋਇਆ। ਤੋਂ ਤਕਰੀਬਨ ਬਾਰਾਂ ਤੇਰਾਂ ਜਿਹੜੇ ਲੋਕ ਨੇ, ਵਿੱਚ ਕੁਝ ਬੱਚੇ ਵੀ ਨੇ, ਉਹ ਇੰਜਰਡ ਨੇ। ਸਾਰੇ ਜਿਹੜੇ ਹੈਗੇ ਨੇ ਅਸੀਂ ਸਿਵਲ ਹਸਪੀਟਲ ਸ਼ਿਫਟ ਕਰਾਤੇ ਨੇ ਤੇ ਫੋਰੈਂਸਿਕ ਟੀਮ ਤੇ ਡੌਗ ਸਕੁਐਡ ਜਿਹੜਾ ਏਰੀਆ ਨੂੰ ਸਰਚ ਕਰ ਰਿਹਾ ਹੈਗਾ ਤੇ ਜਿਹੜਾ ਵੀ ਅਕਿਊਜ਼ਡ ਹੈਗਾ ਉਹਦੇ ਖਿਲਾਫ ਐਫ ਆਈ ਆਰ ਰਜਿਸਟਰ ਕਰਕੇ ਬਣਦੀ ਕਾਰਵਾਈ ਕੀਤੀ ਜਾਏਗੀ।
ਕਿਹਾ ਜਾ ਰਿਹਾ ਕਿ ਘਰ ਦੇ ਵਿੱਚ ਪਟਾਕੇ ਵੀ ਇਹ ਬਣਾ ਰਹੇ ਸੀ ਨਜਾਇਜ਼ ਤੌਰ ਤੇ, ਪਟਾਸ ਰੱਖੀ ਹੋਈ ਸੀ।
ਸਰ, ਕੋਈ ਪਰਮਿਸ਼ਨ ਵਗੈਰਾ ਸੀ ਇਹਨਾਂ ਕੋਲ?
ਨਹੀਂ, ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਜੋ ਹਾਲੇ ਤੱਕ ਪਤਾ ਲੱਗਿਆ ਕਿ ਕੋਈ ਪਰਮਿਸ਼ਨ ਨਹੀਂ ਸੀਗੀ ਤੇ ਜੋ ਤਾਂ ਹੀ ਅਸੀਂ ਐਫ ਆਈ ਆਰ ਰਜਿਸਟਰ ਕਰਕੇ ਬਣਦੀ ਕਾਰਵਾਈ ਜਿਹੜੀ ਹੈ ਕਰ ਬਾਰਾਂ ਤੇਰਾਂ ਬੰਦੇ ਜੋ ਹੈਗੇ ਨੇ, ਸਾਨੂੰ ਪਤਾ ਲੱਗਿਆ ਕਿ ਇੰਜਰਡ ਹੋਏ ਨੇ, ਜਿਸ ਚੋਂ ਨੌਂ ਜਿਹੜੇ ਨੇ ਸਿਵਲ ਹਸਪੀਟਲ ਦੇ ਵਿੱਚ।
ਸਰ, ਕਿੰਨੇ ਬੰਦੇ? ਕੋਈ ਸੀਰੀਅਸ ਵੀ ਹੈ ਜਾਂ ਜ਼ਿਆਦਾ?
ਸੀਰੀਅਸ ਹਾਲੇ ਤੱਕ ਜੋ ਡਾਕਟਰ ਦੇ ਕਹਿ- ਅਹ ਕਹਿਣ ਦੇ ਮੁਤਾਬਕ ਜਿਹੜੇ ਸਾਰੇ ਜਿਹੜੇ ਪੇਸ਼ੈਂਟ ਨੇ ਉਹ ਸਟੇਬਲ ਨੇ ਤੇ ਅਸੀਂ ਜਿਹੜੇ ਨਜ਼ਰ ਰੱਖ ਰਹੇ
ਸਰ, ਘਰ ਦੇ ਵਿੱਚ ਪਟਾਸ ਹੈ ਤੇ ਪੰ- ludhiana ਦੇ ਵਿੱਚ ਕਈ ਟਨਾਂ ਦੇ ਟਨ ਇੱਦਾਂ ਦੀ ਪਟਾਸ ਸਟੋਰ ਪਈ ਹੈ ਤੇ ਲੋਕਾਂ ਨੂੰ ਸਪਲਾਈ ਵੀ ਕੀਤੀ ਜਾ ਰਹੀ ਹੈ ਛੋਟੀ ਛੋਟੀ ਪੁੜੀਆਂ ਬਣਾ ਕੇ, ਜਿਹਦੇ ਨਾਲ ਨੌਜਵਾਨ ਪਟਾਕੇ ਨੂੰ ਪਾਈਪ ਦੇ ਵਿੱਚ ਵ- ਵਜਾ ਕੇ ਇੱਕ ਤਰੀਕੇ ਦਾ ਪਟਾਸ ਨੂੰ ਯੂਜ਼ ਕਰ ਰਹੇ ਨੇ। ਉਹਨਾਂ ਤੇ ਕਿਹੋ ਜਿਹੀ ਕਾਰਵਾਈ ਹੋਊਗੀ?
ਹਾਂ। ਬਿਲਕੁਲ, ਜਿਹੜੀ ਸਾਡੀ ਜਿਹੜਾ ਨੋਟਿਸ ਆਉਂਦਾ ਤਾਂ ਅਸੀਂ ਬਣਦੀ ਕਾਰਵਾਈ ਜਿਹੜੀ ਹੈ ਕੀਤੀ ਵੀ ਹੈਗੀ ਹੈ ਤੇ ਅੱਗੇ ਵੀ ਕਰਾਂਗੇ।
ਠੀਕ ਠੀਕ ਹੈ, thank you sir.
Phulewal area the side ਤੇ ਬਲਾਸਟ ਹੋਇਆ ਸੀਗਾ। ਸਾਡੇ ਕੋਲ ਪਹਿਲਾਂ ਅੱਠ ਆਏ ਸੀਗੇ, ਹੁਣ ਜਸਟ ਨਾਓ ਦੋ ਹੋਰ ਆਏ ਨੇ ਤੇ ਉਹਨਾਂ ਨੂੰ ਹਲੇ ਫਸਟ ਏਡ ਦੇ ਰਹੇ ਹਾਂ। ਪਹਿਲੇ ਅੱਠ ਸਟੇਬਲਾਈਜ਼ ਕਰ ਲਏ ਸੀਗੇ, ਉਹ ਅੱਠਾਂ ਵਿੱਚੋਂ ਪੰਜ ਅਸੀਂ ਰੈਫਰ ਕਰਨੇ ਪਏ, ਫੇਸ਼ੀਅਲ ਬਰਨ ਸੀਗੇ, ਤਿੰਨ ਦਾਖਲ ਕਰ ਲਏ, ਦੋ ਜਸਟ ਨਾਓ ਆਏ ਨੇ, ਉਹਨਾਂ ਦੀ ਫਸਟ ਏਡ ਸ਼ੁਰੂ ਕੀਤੀ ਹੈ। ਉਹਨਾਂ ਦਾ ਸਟੇਟਸ ਅਸੀਂ ਤੁਹਾਨੂੰ ਪੰਜ ਮਿੰਟ ਬਾਅਦ ਇਨਫੋਰਮ ਕਰਾਂਗੇ।
ਤੇ ਕਿੰਨੇ ਕੁ ਜਿਹੜਾ ਇੰਜਰੀ ਸੀਗੀ ਜਿਹੜੇ ਪਹਿਲਾਂ ਆਏ ਸੀ, ਜਿਹਨੂੰ ਬ- ਕਰਨਾ ਪਿਆ, ਰੈਫਰ ਕਿੱਥੇ ਕੀਤਾ ਗਿਆ ਹੈਗਾ?
ਦੇਖੋ, ਅੱਠ ਪਹਿਲਾਂ ਆਏ ਸੀਗੇ, ਉਹਨਾਂ ਦੀ ਇੰਜਰੀਜ਼ ਜਿਨ੍ਹਾਂ ਦੇ ਫੇਸ਼ੀਅਲ ਇੰਜਰੀ ਜ਼ਿਆਦਾ ਸੀਗੀਆਂ ਉਹ ਪੰਜ ਸੀਗੇ, ਉਹਨਾਂ ਨੂੰ ਸਟੇਬਲਾਈਜ਼ ਕਰਕੇ ਰੈਫਰ ਕਰਤਾ ਰਜਿੰਦਰਾ ਹਸਪਤਾਲ ਪਟਿਆਲੇ। ਬਾਕੀ ਤਿੰਨ ਦਾਖਲ ਕਰ ਲਏ ਨੇ, ਦੋ ਹੋਰ ਆਏ ਨੇ, ਉਹਨਾਂ ਨੂੰ ਹਲੇ ਟ੍ਰੀਟਮੈਂਟ ਦੇ ਰਹੇ ਆ ਫਸਟ ਏਡ।
ਕੋਈ ਸੀਰੀਅਸ ਵੀ ਹੈਗਾ?
ਹਾਂਜੀ, ਜੋ ਅੱਗੇ ਭੇਜੇ ਨੇ ਉਹ ਸੀਰੀਅਸ ਇਸ ਲਈ ਨਹੀਂ ਕਿਉਂਕਿ ਫੇਸ਼ੀਅਲ ਬਰਨਸ ਦੇ ਵਿੱਚ ਨਾ
ਕਿੰਨ ਕਿੰਨ ਕਿੰਨੇ ਪਰਸੈਂਟ ਬਰਨ?
ਆਪ ਦੇਖੋ, ਪੰਜਾਹ ਸੱਠ ਅ, ਹਰ ਬੰਦੇ ਦੇ ਡਿਫਰੈਂਟ ਡਿਫਰੈਂਟ ਬਰਨ ਸੀਗੇ ਤੇ ਵੇਰੀ ਕਰਦੇ ਸੀਗੇ ਵੀਹ ਤੋਂ ਲੈ ਕੇ ਸੱਠ ਤੱਕ। ਜੋ ਏਜ ਸੀਗੀ ਉਹ ਅੱਠ ਤੋਂ ਲੈ ਕੇ ਸੱਠ ਤੱਕ ਏਜ ਸੀਗੀ ਇਹਨਾਂ ਦੀ, ਵੇਰੀ ਜੋ ਰੇਂਜ ਸੀਗੀ ਇਹਨਾਂ ਦੀ ਏਜ ਸੀਗੀ, ਹਾਂਜੀ ਹਾਂਜੀ।
ਜਿਨ੍ਹਾਂ ਦੀ ਏਜ ਸੀ?
ਚੈੱਕ ਕਰ।
ਚੀਮਾ ਚੌਂਕ ਦੇ ਵਿੱਚ ਇੰਦਰਾ ਕਲੋਨੀ ਦੇ ਨੇੜੇ ਇੱਕ ਇਨਸੀਡੈਂਟ ਹੋਇਆ ਸੀਗਾ, ਫਾਇਰ ਇਨਸੀਡੈਂਟ ਰਿਪੋਰਟਡ ਹੈ। ਉੱਥੇ ਦਸ ਲੋਕ ਜ਼ਖਮੀ ਹੋਏ ਨੇ, ਬਰਨਸ ਨੇ ਉਹਨਾਂ ਸਾਰਿਆਂ ਦੇ। ਵਿਕਟਿਮਸ ਦੀ ਏਜ ਜਿਹੜੀ ਹੈ ਉਹ ਚਾਰ ਸਾਲ ਤੋਂ ਲੈ ਕੇ ਸੱਠ ਸਾਲ ਤੱਕ ਹੈਗੀ ਹੈ, ਮਤਲਬ ਅਲੱਗ-ਅਲੱਗ ਏਜਸ ਦੇ ਮੇਲ ਤੇ ਫੀਮੇਲ ਨੇ। ਦਸ ਲੋਕ ਸਾਡੇ ਕੋਲ ਸਿਵਲ ਹਸਪੀਟਲ ਆਏ ਸੀ। ਉਹਨਾਂ ਦੇ ਬਰਨ ਅਸੈਸਮੈਂਟ ਕਰਨ ਤੋਂ ਬਾਅਦ ਚਾਰ ਬੰਦੇ ਨੇ ਜਿਹੜੇ, ਚਾਰ ਪੇਸ਼ੈਂਟਸ ਨੂੰ ਇੱਥੇ ਹੀ ਅਸੀਂ ਰੱਖ ਰਹੇ ਹਾਂ, ਉਹ ਸਟੇਬਲ ਨੇ, ਉਹਨਾਂ ਦਾ ਟਰੀਟਮੈਂਟ ਇੱਥੇ ਹੀ ਕੀਤਾ ਜਾਊਗਾ। ਕੁਝ ਨੇ ਜਿਨ੍ਹਾਂ ਦਾ ਬਰਨਸ ਨੇ ਜਿਨ੍ਹਾਂ ਦੇ ਉਹ ਤੀਹ ਚਾਲੀ ਪਰਸੈਂਟ ਤੋਂ ਜ਼ਿਆਦਾ ਨੇ, ਤਾਂ ਉਹਨਾਂ ਲਈ ਸਪੈਸ਼ਲ ਇੱਕ ਬਰਨ ਕੇਅਰ ਯੂਨਿਟ ਦੀ ਲੋੜ ਹੈ ਜਾਂ ਆਈਸੀਯੂ ਦੀ ਲੋੜ ਹੈ, ਕਿਉਂਕਿ ਉਹਨਾਂ ਦੇ ਫੇਸ਼ੀਅਲ ਬਰਨਸ ਨੇ, ਤਾਂ ਸਾਹ ਲੈਣ ਦੇ ਵਿੱਚ ਹੋ ਸਕਦਾ ਜਦੋਂ ਸਵੈਲਿੰਗ ਹੋਵੇ ਉਹਨਾਂ ਨੂੰ ਦਿੱਕਤ ਆਉਣੀ ਸ਼ੁਰੂ ਹੋ ਜਾਵੇ। ਤਾਂ ਇਸ ਕਰਕੇ ਉਹਨਾਂ ਦੀ ਬੈਟਰ ਕੇਅਰ ਦੇ ਲਈ ਉਹਨਾਂ ਨੂੰ ਅਸੀਂ ਰਜਿੰਦਰਾ ਹਸਪੀਟਲ ਸ਼ਿਫਟ ਕਰ ਰਹੇ ਹਾਂ, ਛੇ ਪੇਸ਼ੈਂਟਸ।
ਕਾਰਨ ਕੋਈ ਸ- ਸਾਹਮਣੇ ਆਇਆ ਕਿ ਕੀ ਕਾਰਨ ਸੀ?
ਉੱਥੇ ਅਜੇ ਜਸਟ ਸਾਨੂੰ ਇਹੀ ਇਨਫੋਰਮੇਸ਼ਨ ਆਈ ਸੀ ਕਿ ਫਾਇਰ ਰਿਪੋਰਟਡ ਹੈ। ਉਸ ਤੋਂ ਬਾਅਦ ਅਸੀਂ ਸਿਵਲ ਹਸਪੀਟਲ ਦੇ ਵਿੱਚ ਇੱਕ ਵਾਰੀ ਪੇਸ਼ੈਂਟਸ ਨੂੰ ਦੇਖ ਰਹੇ ਹਾਂ। ਇਸ ਤੋਂ ਬਾਅਦ ਉੱਥੇ ਸਪੈਸੀਫਿਕਲੀ ਟੀਮ ਜਾਊਗੀ, ਜਾ ਹੀ ਰਹੀ ਹੈ, ਰਸਤੇ 'ਚ ਹੀ ਨੇ ਟੀਮ ਵਾਲੇ ਵੀ, ਉਹ ਜਾ ਕੇ ਉੱਥੇ ਅਸੈਸ ਕਰਨਗੇ ਵੀ ਇਹ ਹੋਇਆ ਕਾਹਦੇ ਲਈ।
ਤੇ ਮੈਡਮ, ਇਹਦੇ ਵਿੱਚ ਕੋਈ ਜ਼ਿਆਦਾ ਸੀਰੀਅਸ ਤਾਂ ਨਹੀਂ ਹੈਗੇ?
ਹੁਣ ਤੱਕ ਜੋ ਅ, ਅ, ਸ਼ੁਰੂਆਤੀ ਐਨਾਲਿਸਿਸ ਕੀਤਾ, ਡਾਕਟਰ ਸਾਹਿਬਾਨ ਨਾਲ ਮੇਰੀ ਹੁਣੇ ਗੱਲ ਹੋਈ ਹੈ, ਤਾਂ ਸਾਰੇ ਸਟੇਬਲ ਨੇ, ਅਜੇ ਤੱਕ ਕੋਈ ਸੀਰੀਅਸ ਨਹੀਂ ਹੈ।
ਪੋਟਾਸ ਦਾ ਵੀ ਆਇਆ ਸਾਹਮਣੇ ਜੀ, ਪੋਟਾਸ ਦਾ ਬਲਾਸਟ ਹੋਇਆ ਜਿਸ ਤਰ੍ਹਾਂ ਦਾ?
ਨਹੀਂ, ਇਹਦੇ ਬਾਰੇ ਅਜੇ ਕੁਝ ਨਹੀਂ ਪਤਾ। ਅਜੇ ਜਦੋਂ ਟੀਮ ਦੀ ਵਿਜ਼ਿਟ ਹੋ ਜੂਗੀ, ਉਸ ਤੋਂ ਬਾਅਦ ਹੀ ਰੀਜ਼ਨ ਜਿਹੜਾ ਹੈਗਾ ਉਹ ਸੈਟਿੰਗ ਹੋ। Thank you.
ਜਿਹੜੇ।